ਲਓ ਵੀ ਦੋਸਤੋ, ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਕਰਦੇ ਹਾਂ ਬਹੁਤ ਬਹੁਤ ਸਵਾਗਤ। ਤੇ ਅੱਜ ਮੌਸਮ ਬਹੁਤ ਖਰਾਬ ਹੈ, ਕੱਲ ਰਾਤ ਤੋਂ ਬਹੁਤ ਜ਼ਿਆਦਾ ਬਾਰਿਸ਼ ਆ ਰਹੀ ਹੈ ਤੇ ਤੁਹਾਨੂੰ ਦਿਖਾਉਂਦੇ ਹਾਂ ਪਿੰਡ ਦੇ ਕੀ ਹਾਲਾਤ ਹੈ। ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ। ਰਿੰਕੂ ਵੀ ਮੀਂਹ ਤੋਂ ਡਰਦਾ, ਛਾਲਾਂ ਮਾਰਦਾ ਜਾਂਦਾ ਘਰ ਨੂੰ। ਆਹ ਬਾਈ ਵੀ ਤੁਸੀਂ ਦੇਖਦੇ ਹੋ ਬਲੌਗ 'ਚ ਆਪਣੇ ਹਰ 'ਚ। ਕਿੰਨਾ ਕੁ ਮੀਂਹ ਹੈ ਦੱਸ ਦੇ।
ਬਹੁਤ ਮੀਂਹ।
ਮਰਵਾਏਗਾ ਰੱਬ ਅੱਗੇ ਹੱਥ ਜੋੜ ਦੇ ਪਤੰਦਰਾ ਮਾੜਾ ਮੋਟਾ।
ਥੋੜ੍ਹੇ ਹੀ ਹੈ ਮੀਂਹ ਤਾਂ, ਮੀਂਹ ਤਾਂ ਥੋੜ੍ਹਾ ਹੀ ਹੈ ਹੁਣ।
ਕਹਿੰਦਾ ਮੀਂਹ ਤਾਂ ਥੋੜਾ ਹੀ ਹੈ, ਇਹ ਮਰਵਾਊਗਾ, ਰੱਬ ਅੱਗੇ ਹੱਥ ਨਹੀਂ ਜੋੜਦਾ ਯਾਰ। ਆਪਾਂ ਵੀ ਬਈ ਲੈਣ ਆਏ ਸੀ ਥੋੜਾ ਜਿਹਾ ਸਮਾਨ ਦੁਕਾਨ ਤੋਂ। ਮੈਂ ਕਿਹਾ ਮੀਂਹ ਪੈਂਦਾ ਤੇ ਕੁਛ ਖਾਣ ਪੀਣ ਨੂੰ ਬਣਾ ਲਈਏ, ਸਬਜ਼ੀ ਭਾਜੀ, ਤੇ ਪਹੁੰਚ ਗਏ ਘਰੇ। ਛੱਤ ਦੇ ਉੱਤੇ ਜਾ ਕੇ ਦਿਖਾਵਾਂਗੇ ਤੁਹਾਨੂੰ ਮੀਂਹ ਦਾ ਹਾਲ ਕੀ ਹੈ। ਘਰੇ ਕੁਛ ਇਦਾਂ ਦਾ ਹਾਲ ਹੋ ਗਿਆ ਮੀਂਹ ਨਾਲ। ਤੇ ਆਪਣਾ ਜੌਂਡੀਅਰ ਖੜਾ ਬਾਹਰ ਹੀ ਵਿਹੜੇ 'ਚ, ਵਿਚਾਰੇ ਨੂੰ ਅੱਜ ਕੱਢਣਾ ਸੀ ਬਾਹਰ, ਟਾਈਮ ਹੀ ਨਹੀਂ ਲੱਗਿਆ। ਤੇ ਮੀਂਹ ਤੁਸੀਂ ਦੇਖ ਸਕਦੇ ਹੋ, ਮੀਂਹ ਦਾ ਕੁਛ ਇਸ ਤਰ੍ਹਾਂ ਦਾ ਦ੍ਰਿਸ਼ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ। ਆਪਾਂ ਆ ਗਏ ਸੀ ਉੱਪਰ ਤੇ ਸਾਹਮਣੇ ਤੁਸੀਂ ਦੇਖ ਹੀ ਸਕਦੇ ਹੋ ਮੀਂਹ ਪੈ ਰਿਹਾ ਬਹੁਤ। ਤੁਹਾਨੂੰ ਤਾਹਾਂ ਜਾ ਕੇ ਦਿਖਾਉਣੇ ਛੱਤ ਤੇ ਪਿੰਡ ਦਾ ਮਾਹੌਲ ਕਿੰਨਾ ਕੁ ਮੀਂਹ ਹੈ ਬਾਰਿਸ਼ ਦੇ ਵਿੱਚ। ਕਮੈਂਟ ਕਰਕੇ ਦੱਸਿਓ ਵੀ ਕਿਹੜੇ ਕਿਹੜੇ ਪਿੰਡਾਂ 'ਚ ਮੀਂਹ ਪੈ ਰਿਹਾ ਤੇ ਕਿੰਨਾ ਕਿੰਨਾ ਮੀਂਹ ਪੈ ਰਿਹਾ। ਹੂੰ ਛੱਤ ਤੇ ਆ ਗਏ ਸੀਗੇ ਆਪਾਂ। ਬਾਹਰ ਬਾਰਿਸ਼ ਬਹੁਤ ਤੇਜ਼ ਹੈ ਬਾਈ, ਤੇ ਆਪਾਂ ਨਾ ਛੱਤ ਦੇ ਉੱਤੇ ਬਿਲਕੁਲ ਟੌਪ ਫਲੋਰ ਦੇ ਉੱਤੇ ਸਟੋਰ ਰੂਮ ਬਣਾਇਆ ਹੋਇਆ ਇਦਾਂ ਦਾ, ਉਹਦੇ ਵਿੱਚ ਖੜੇ ਹੋ ਕੇ ਵੀਡੀਓ ਬਣਾ ਰਿਹਾ ਤੁਹਾਨੂੰ ਦਿਖਾਉਣ ਵਾਸਤੇ। ਤੇ ਇੱਥੋਂ ਪਿੰਡ ਦਿਖ ਰਿਹਾ ਲਗਭਗ। ਕਿੰਨਾ ਕੁ ਮੀਂਹ ਹੈ ਤੁਸੀਂ ਦੇਖ ਸਕਦੇ ਹੋ। ਸਾਹਮਣੇ ਆਪਣਾ ਸਟੇਡੀਅਮ ਆ ਗਿਆ ਜਿਹੜਾ ਅੱਜ ਖਾਲੀ ਪਿਆ ਬਿਲਕੁਲ, ਮੀਂਹ ਦੇ ਕਾਰਨ ਕੋਈ ਆਇਆ ਨਹੀਂ। ਤੇ ਸਟੇਡੀਅਮ ਦੇ ਨਾਲ ਹੀ ਸਕੂਲ ਹੈ। ਇੱਧਰ ਆਪਣਾ ਜੀਓ ਫਾਈਬਰ ਲੱਗਿਆ ਹੋਇਆ, ਇਹ ਵੀ ਚੱਲ ਰਿਹਾ ਧੜਾ ਧੜ। ਮੀਂਹ ਦਾ ਤੁਹਾਨੂੰ ਦਿਖਾ ਰਹੇ ਹਾਂ ਦ੍ਰਿਸ਼ ਪੂਰਾ। ਮੀਂਹ ਬਹੁਤ ਜ਼ਿਆਦਾ, ਫੋਨ ਆਪਣਾ ਭਿੱਜ ਰਿਹਾ ਥੋੜਾ ਥੋੜਾ। ਚਲੋ ਕੋਈ ਨਹੀਂ, ਇੰਨਾ ਕੁ ਚੱਲਦਾ ਆਪਣੇ ਦਰਸ਼ਕਾਂ ਵਾਸਤੇ। ਮੀਂਹ ਭਿੱਜਣ ਦੀ ਖੁਸ਼ੀ।
ਤਾਂ ਨਹੀਂ ਹੋ ਰਹੀ ਅੱਜ ਆਪਾਂ ਨੂੰ। ਫਸਲਾਂ ਦਾ ਬੁਰਾ ਹਾਲ ਕਰਤਾ ਰੱਬ ਨੇ। ਸਾਰੇ ਅਰਦਾਸ ਕਰਿਓ ਵਾਹਿਗੁਰੂ ਅੱਗੇ ਕਿ ਮੀਂਹ ਜਲਦੀ ਤੋਂ ਜਲਦੀ ਹਟ ਜੇ, ਤਾਂ ਕਿ ਨਰਮੇ ਦੀ ਫਸਲ ਹੈ ਜਿਹੜੀ ਬਰਬਾਦ ਨਾ ਹੋਵੇ। ਅੱਜ ਅੱਡੇ ਦੇ ਉੱਤੇ ਵੀ ਰੌਣਕ ਹੈ ਨਹੀਂ ਬਈ, ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ। ਬੋਰਡ ਦੇ ਥੱਲੇ ਦੋ ਹੀ ਬਾਬੇ ਬੈਠੇ ਆ ਬਸ, ਕਿਉਂਕਿ ਬਾਰਿਸ਼ ਹੋ ਰਹੀ ਹੈ ਕੱਲ੍ਹ ਰਾਤ ਤੋਂ। ਉਹ ਬਾਈ ਸਾਹਮਣੇ ਦੇਖੋ ਤੁਸੀਂ, ਸਾਈਕਲ ਵਾਲਾ ਕੱਪੜੇ ਲਾਹ ਕੇ ਜਾ ਰਿਹਾ, ਮੈਨੂੰ ਲੱਗਦਾ ਬਰਸਾਤ ਦਾ ਇੰਜੋਏ ਕਰ ਰਿਹਾ ਪੂਰਾ। ਅੱਜ ਬੱਬੂ ਮਾਨ ਦਾ ਗਾਣਾ ਵੀ ਯਾਦ ਆ ਰਿਹਾ, ਸਾਉਣ ਦੀ ਝੜੀ ਨਹੀਂ ਲੱਗੀ ਸਾਉਣ ਦੀ ਝੜੀ। ਕਿਹਨੂੰ ਕਿਹਨੂੰ ਪਸੰਦ ਹੈ ਕਮੈਂਟ ਕਰਕੇ ਦੱਸਿਓ। ਮੀਂਹ ਪੈ ਰਿਹਾ ਪਿੰਡ ਝੋੜ ਰੋਈ। ਕਮੈਂਟਾਂ ਦੇ ਵਿੱਚ ਆਪਣਾ ਆਪਣਾ ਪਿੰਡ ਦੱਸਿਓ ਤੇ ਮੀਂਹ ਦੱਸਿਓ ਕਿੰਨੀ ਕਿੰਨੀ ਬਰਸਾਤ ਹੋ ਰਹੀ ਹੈ। ਬਰਸਾਤ ਬਹੁਤ ਜ਼ਿਆਦਾ ਹੈ। ਸਰਸਾ ਜ਼ਿਲ੍ਹਾ ਹੈ ਹਰਿਆਣੇ ਦੇ ਵਿੱਚ। ਕੱਲ੍ਹ ਮੌਸਮ ਵਿਭਾਗ ਵਾਲਿਆਂ ਨੇ ਵੀ ਦੱਸਿਆ ਸੀ ਵੀ ਤਿੰਨ ਘੰਟਿਆਂ ਬਾਅਦ ਬਹੁਤ ਜ਼ਿਆਦਾ ਮੀਂਹ ਆਊਗਾ ਤੇ ਲਗਾਤਾਰ ਮੀਂਹ ਚੱਲਦਾ ਰਹੂਗਾ। ਉਹੀ ਗੱਲ ਹੋ ਗਈ। ਮੀਂਹ ਤੁਸੀਂ ਦੇਖ ਸਕਦੇ ਹੋ ਛੱਤ ਦੇ ਉੱਤੇ, ਟੌਪ ਫਲੋਰ ਤੇ ਆਪਾਂ ਬਿਲਕੁਲ। ਇੱਧਰ ਥਰਾਜ ਵਾਲੀ ਸਾਈਡ ਆ ਗਈ ਬਈ। ਕੁਛ ਇਦਾਂ ਦਾ ਹਾਲ ਹੈ। ਉਹ ਕਮੈਂਟ ਕਰਕੇ ਦੱਸਿਓ, ਆਪਣੀ ਗੱਡੀ ਖੜੀ ਹੈ ਬਈ ਆਪਣੇ ਪੁਰਾਣੇ ਘਰੇ। ਗੱਡੀ ਦਾ ਨਾਂ ਦੱਸਿਓ ਕੀ ਹੈ, ਕਿਹੜੀ ਕੰਪਨੀ ਦੀ ਹੈ। ਤੇ ਇੱਕ ਵਾਰ ਤੁਹਾਨੂੰ ਫੇਰ ਦਿਖਾ ਦਿੰਦੇ ਹਾਂ ਪੂਰਾ ਤੇ ਆਪਾਂ ਚੱਲਦੇ ਹਾਂ ਥੱਲੇ। ਬਰਸਾਤ ਆ ਗਈ ਸੀਗੀ। ਅਰੀਕਾ ਪਾਮ ਲਾਏ ਹੋਏ ਆ ਬਈ, ਸੜਨ ਜੇ ਲੱਗ ਗਏ ਸੀ ਤੇ ਮੀਂਹ ਦਾ ਗੱਲ ਕਰੇ ਇਹਨਾਂ ਨੂੰ ਫਾਇਦਾ ਹੈ, ਇਹ ਚੱਲ ਪੈਣਗੇ। ਆਪਾਂ ਘਰੇ ਲਾਏ ਹੋਏ ਆ, ਘਰੇ ਲਾ ਸਕਦੇ ਹੋ ਤੁਸੀਂ ਅਰੀਕਾ ਪਾਮ ਪੌਦੇ, ਗਮਲੇ ਦੇ ਵਿੱਚ ਲੱਗ ਜਾਂਦੇ ਆ। ਆਹ ਵੀ ਲਾ ਰੱਖੇ ਬਈ ਆਪਾਂ ਉਤਲੇ ਫਲੋਰ ਦੇ ਉੱਤੇ, ਟੌਪ ਫਲੋਰ ਤੇ ਰੱਖੇ ਹੋਏ ਆ। ਇੰਡੋਰ ਪੌਦੇ ਲਾ ਸਕਦੇ ਹੋ ਤੁਸੀਂ। ਜੇ ਕਿਸੇ ਨੂੰ ਇਹਨਾਂ ਦਾ ਨਾਮ ਪਤਾ ਹੈ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਆਪਾਂ ਤੁਹਾਨੂੰ ਮੀਂਹ ਦਿਖਾ ਦਿੰਦੇ ਹਾਂ। ਬਹੁਤ ਜ਼ਿਆਦਾ ਬਰਸਾਤ ਹੈ। ਘਰ ਦਾ ਵਿਊ। ਨਿੱਕੀ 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 ਕਣੀ ਦਾ ਮੀਂਹ ਪਈ ਜਾ ਰਿਹਾ ਬਾਈ। ਕਿਹੜੇ ਕਿਹੜੇ ਪਿੰਡਾਂ 'ਚ ਕਿੰਨਾ ਕਿੰਨਾ ਮੀਂਹ ਹੈ ਕਮੈਂਟ ਕਰਕੇ ਜ਼ਰਾ ਦੱਸਿਓ ਵੀਡੀਓ 'ਚ। ਪਿੰਡ ਦਾ ਨਾਂ ਤੇ ਮੀਂਹ ਦੀ ਸਥਿਤੀ ਜ਼ਰੂਰ ਦੱਸਿਓ। ਆਪਣਾ ਪਿੰਡ ਝੋੜ ਰੋਹੀ ਹੈ ਤੇ ਮੀਂਹ ਕੁਛ ਇਸ ਤਰ੍ਹਾਂ ਕੱਲ੍ਹ ਰਾਤ ਦਾ, ਤੇ ਮੈਨੂੰ ਲੱਗਦਾ ਨਰਮੇ ਦੀਆਂ ਫਸਲਾਂ ਤਾਂ ਬਿਲਕੁਲ ਬਰਬਾਦ ਹੀ ਕਰੂਗਾ ਰੱਬ। ਤੇ ਸਾਰੇ ਹੱਥ ਜੋੜ ਕੇ ਪਰਮਾਤਮਾ ਅੱਗੇ ਬੇਨਤੀ ਕਰਿਓ ਕਿ ਮੀਂਹ ਰੁਕ ਜੇ ਤੇ ਫਸਲਾਂ ਬਰਬਾਦ ਨਾ ਹੋਣ, ਤਾਂ ਕਿ ਗਰੀਬਾਂ ਦਾ ਵੀ ਰੋਜ਼ਗਾਰ ਚੱਲਦਾ ਰਹੇ। ਤੇ ਤੁਹਾਨੂੰ ਘਰੇ ਦਿਖਾ ਰਿਹਾ ਬਈ ਇੰਨਾ ਮੀਂਹ ਹੈ, ਬਾਹਰ ਆਪਾਂ ਜਾ ਨਹੀਂ ਸਕਦੇ ਕਿਉਂਕਿ ਮੀਂਹ ਜ਼ਿਆਦਾ ਹੈ, ਮੌਸਮ ਕੁਛ ਇੱਦਾਂ ਦਾ। ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ।